ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai ਚ ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਹੋ ਗਈ ਆ 7 ਤੇ ਦਿਨ ਹੋ ਗਿਆ ਐਤਵਾਰ ਦਾ ਨਾ, ਯਾਨੀ ਸੰਡੇ ਦਾ, ਤੇ 8:15 ਦਾ ਹੋ ਗਿਆ ਟਾਈਮ। ਤੇ ਦੇਖੋ ਜੀ, ਤੜਕੇ ਤੋਂ ਹੀ ਮਤਲਬ ਕਿਣ ਮਿਣ ਕਿਣ ਮਿਣ ਸ਼ੁਰੂ ਹੋਈ ਆ ਤੇ ਹੁਣ ਬਹੁਤ ਤੇਜ਼ ਮੀਂਹ ਪੈ ਰਿਹਾ ਆ। ਤੇ ਦੇਖੋ ਜੀ, ਮੀਂਹ ਐਤਕੀ ਨਾ ਪਿੱਛਾ ਨਹੀਂ ਛੱਡਦਾ ਹੈਗਾ, ਪਤਾ ਨਹੀਂ ਇਹਨੇ ਕੀ ਕਰਨਾ ਮੀਂਹ ਨੇ, ਹੈ ਨਾ। ਤੇ ਰੱਬ ਤਾਂ ਭੁੱਲਦਾ ਹੀ ਨਹੀਂਗਾ ਮੀਂਹ ਪਾਉਣੋਂ। ਤੇ ਮੀਂਹ ਨੇ ਪਹਿਲਾਂ ਇੰਨਾ ਨੁਕਸਾਨ ਕੀਤਾ ਆ ਤੇ ਉਹ ਨੁਕਸਾਨ ਦੀ ਕੌਣ ਭਰਪਾਈ ਕਰੂਗਾ, ਹੈ ਨਾ। ਪਹਿਲਾਂ ਦੁਨੀਆ ਹਿਲਾ ਕੇ ਰੱਖਤੀ ਆ ਮੀਂਹ ਨੇ। ਤੇ ਮੁੜ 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 ਜਿੱਦਾਂ ਕਹਿ ਲਓ ਵੀ ਜ਼ਖਮਾਂ ਨੂੰ ਛੇੜਦਾ ਮੀਂਹ ਤਾਂ ਨਾ। ਤੇ ਆਹ ਦੇਖੋ ਕਿੰਨਾ ਤੇਜ਼ ਆ। ਤੇ ਹੁਣ ਤਾਂ ਮੀਂਹ ਤੋਂ ਡਰ ਬਹੁਤ ਲੱਗਦਾ ਆ, ਤੇ ਮੀਂਹ ਤੋਂ ਡਰੇ ਹੋਏ ਆ ਹੁਣ ਵੀ ਇੰਨਾ ਮੀਂਹ ਹੈ ਜ਼ਿਆਦਾ। ਝੜੀ ਲੱਗ ਗਈ, ਪਤਾ ਨਹੀਂ ਕਦੋਂ ਤੱਕ ਪਊਗਾ ਇਹ, ਕਦੋਂ ਹਟੂ ਜਾਂ ਕਿੱਦਾਂ ਵੀ ਹੈ ਨਾ। ਤੇ ਬੱਦਲ ਤਾਂ ਕੱਲ੍ਹ ਦਾ ਹੀ ਹੋ ਰਿਹਾ ਸੀਗਾ। ਆਹ ਦੇਖੋ ਗੱਜਣ ਡਿਆ ਹੈ ਜੀ। ਕਹਿੰਦੇ ਹੁੰਦੇ ਨਾ ਜਿਹੜੇ ਗੱਜਦੇ ਉਹ ਵਰ੍ਹਦੇ ਨਹੀਂ ਹੈਗੇ, ਪਰ ਜਿਹੜੇ ਅੱਜ ਵਰ੍ਹਦੇ ਆ ਨਾ, ਉਹ ਗੱਜ ਗੱਜ ਕੇ ਵਰ੍ਹਦੇ ਆ। ਮੀਂਹ ਵੀ ਰਚਵਾਂ ਬਹੁਤ ਜ਼ਿਆਦਾ। ਤੇ ਵਾਹਿਗੁਰੂ ਭਲੀ ਕਰੇ ਸੱਚੇ ਪਾਤਸ਼ਾਹ। ਮੈਂ ਕਹਿੰਦੀ ਹਾਂ, ਪੰਜਾਬ ਤਾਂ ਅੱਗੇ ਬਹੁਤ ਦੁੱਖਾਂ ਵਿੱਚ ਵਿਚਾਰਾ ਗੁਜ਼ਰਨ ਡਿਆ ਆ। ਵੀਡੀਓ ਦੇਖ ਦੇਖ ਕੇ ਇੰਨਾ ਮਨ ਖਰਾਬ ਹੁੰਦਾ ਨਾ ਬਹੁਤ ਜ਼ਿਆਦਾ। ਮੈਂ ਕਹਿੰਦੀ ਫੇਰ ਵੀ ਮੇਰੇ ਜਿਹੜੇ ਨਾ ਭਰਾ ਆ, ਜਿਹੜੇ ਸਿੰਗਰ ਭੈਣਾਂ ਭਰਾ ਆ, ਵਾਹਿਗੁਰੂ ਉਹਨਾਂ ਦੀ ਲੰਬੀ ਲੰਬੀ ਉਮਰ ਕਰੇ, ਉਹਨਾਂ ਨੂੰ ਤਰੱਕੀਆਂ ਬਖਸ਼ੇ। ਇਹਨਾਂ ਦਾ ਐਡਾ ਵੱਡਾ ਸਹਿਯੋਗ ਆ ਵੀ ਕਰੋੜਾਂ ਦੇ ਹਿਸਾਬ ਨਾਲ ਉਹਨਾਂ ਨੇ ਜਿੱਦਾਂ ਕਹਿ ਲਓ ਵੀ ਮਦਦ ਕੀਤੀ ਹੈ ਨਾ ਹੜ੍ਹ ਪੀੜਤਾਂ ਲਈ, ਤੇ ਬਹੁਤ ਵੱਡਾ ਪੁੰਨ ਆ। ਵਾਹਿਗੁਰੂ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ, ਹੈ ਨਾ। ਵੱਡੇ ਵੱਡੇ ਜਿਹੜੇ ਸਿੰਗਰ ਭਰਾ ਸਾਡੇ ਪੰਜਾਬ ਦੇ, ਸਾਡੀ ਸ਼ਾਨ ਆ ਨਾ, ਤੇ ਉਹਨਾਂ ਨੂੰ ਤਰਸ ਆਇਆ ਇਸ ਦੁਨੀਆ ਜਿਹੜੀ ਪੀੜਤ ਆ। ਤੇ ਉਹਨਾਂ ਨੂੰ ਆਉਣਾ ਵੀ ਚਲੋ ਖੈਰ ਚਾਹੀਦਾ, ਉਹ ਵੀ ਪੰਜਾਬ ਦੇ, ਉਹਨਾਂ ਨੂੰ ਪੰਜਾਬ ਦਾ ਦੁੱਖ ਆ, ਭਾਵੇਂ ਉਹ ਵਿਦੇਸ਼ 'ਚ ਰਹਿੰਦੇ ਆ ਨਾ, ਤੇ ਦੁੱਖ ਉਹਨਾਂ ਨੂੰ ਪੰਜਾਬ ਦਾ ਹੈਗਾ ਹੀ ਆ ਔਰ ਹੋਣਾ ਵੀ ਚਾਹੀਦਾ। ਮੈਂ ਕਹਿੰਦੀ ਉਹਨਾਂ ਵੀਰਾਂ ਭੈਣਾਂ ਦੀ ਲੰਬੀ ਲੰਬੀ ਉਮਰ ਕਰੇ, ਜਿਹੜੇ ਆਪ ਹੱਥੀਂ ਸੇਵਾ ਕਰਦੇ ਆ ਔਰ ਪੈਸੇ ਨਾਲ ਵੀ ਸੇਵਾ ਕਰਦੇ ਆ ਨਾ। ਤੇ ਬਹੁਤ ਵੱਡਾ ਇਹ ਪੁੰਨ ਆ ਤੇ ਰੱਬ ਉਹਨਾਂ ਦੀ ਕਮਾਈ 'ਚ ਵਾਧਾ ਕਰੇ, ਹੈ ਨਾ। ਤੇ ਪਹਿਲੀ ਗੱਲ ਰੱਬ ਇੱਦਾਂ ਦੀ ਲੋੜ ਨਾ ਪਵੇ ਕਿਸੇ ਨੂੰ ਨਾ, ਮਾੜਾ ਟਾਈਮ ਕਿਸੇ 'ਤੇ ਆਵੇ ਨਾ। ਸਵੇਰ ਦਾ ਵੇਲਾ, ਸੱਚੇ ਪਾਤਸ਼ਾਹ ਸਰਬ ਦਾ ਭਲਾ ਕਰੇ ਵਾਹਿਗੁਰੂ। ਤੇ ਮਾੜਾ ਟਾਈਮ ਦੇਖਣਾ ਬਹੁਤ ਔਖਾ ਆ। ਇਹ ਜਿਹੜੀ ਦੁੱਖ ਦੀ ਘੜੀ ਇਹ ਲੰਘਦੀ ਨਹੀਂ ਹੈਗੀ, ਜਿਹੜੀ ਸੁੱਖ ਦੀ ਘੜੀ ਇਹ ਤਾਂ ਜਲਦੀ ਲੰਘ ਜਾਂਦੀ ਆ। ਦੁੱਖ ਦੀ ਘੜੀ ਕੱਟਣੀ ਬਹੁਤ ਔਖੀ ਆ, ਉਹ ਘੜੀ ਵੀ ਕੱਟਣੀ ਔਖੀ ਆ। ਤੇ ਇੱਥੇ ਜਿੱਦਾਂ ਕਹਿ ਲਓ ਸਾਲਾਂ ਦੇ ਘਾਟੇ ਪੈ ਗਏ ਆ, ਕਿੱਥੇ ਤੱਕ ਵਿਚਾਰੇ ਉਹ ਹੁਣ ਉਹਨਾਂ ਦੇ ਘਰਾਂ 'ਚੋਂ ਪਾਣੀ ਸੁੱਕੂਗਾ ਤੇ ਫਿਰ ਰਾਹਤ ਮਿਲੂਗੀ, ਨਵੇਂ ਸਿਰੇ ਚੀਜ਼ਾਂ ਲਿਆਉਣਗੇ, ਬਹੁਤ ਮੁਸ਼ਕਿਲ ਆ ਜੀ। ਜਿੱਦਾਂ ਕਹਿ ਲਓ ਵੀ ਬੰਦਾ 10ਵੀਂ 'ਚ ਗਿਆ ਹੁੰਦਾ ਨਾ, ਉਹਨੂੰ ਮੁੜ ਪਿੱਛੇ ਮੁੜ ਕੇ ਯਾਨੀ ਪਹਿਲੀ 'ਚ ਉਹਨੂੰ ਮੁੜਨਾ ਪੈਣਾ ਹੈ, ਹੈ ਨਾ। ਉਹਨਾਂ ਨੂੰ ਇੰਨੇ ਅੱਗੇ ਗਿਆ ਨੂੰ ਪਿੱਛੇ ਮੁੜਨਾ ਪੈਣਾ, ਪਰ ਜੋ ਉਸ ਪਰਮਾਤਮਾ ਦੀ ਮਰਜ਼ੀ ਹੈ, ਜੋ ਉਹਨੂੰ ਚੰਗਾ ਲੱਗਦਾ। ਪਰ ਹੋਇਆ ਬਹੁਤ ਕਹਿਰ ਐਤਕੀ ਪੰਜਾਬ ਵਿੱਚ।
وی جداں کہہ لو وی پنجاب اجڑ ای گیا اک حساب دا نا۔ پر فیر وی میں کہندی ساڈے ਪੰਜਾਬੀ جیہڑے آ نا نوجوان آ، کداں ਟਰਾਲੀਆਂ ਭਰ ਭਰ ਕੇ لجاندے آ راشن دیاں، ہے نا، اینا سہیوگ کردے آ، مٹی دیاں ਟਰਾਲੀਆਂ ਭਰ ਭਰ کے لجاندے آ۔ تے ویسے ساڈے پنڈوں وی سیوا گئی آ اور ہونی چاہیدی آ۔ نوجوان سبھا ولوں سیوا ہوئی آ۔ پہلاں سیوا اکٹھی کیتی اوہناں نے پنڈ وچوں تے فیر اوہناں نے اپنے کولوں وی سیوا پائی آ تے بہت وڈا سہیوگ آ۔ تے فیر سیوا اکٹھی کر کے فیر گئے آ، ہے نا۔ تے بہت وڈا اپرالا، واہگرو اوہناں نوں چڑھدی کلا چ رکھے بھراواں نوں، ہے نا۔ تے بہت ایس ٹائم سنکٹ آ، ਸੰਕਟ وچ ایہہ ਪੰਜਾਬ ਆ ਨਾ، صرف مینہاں دے کر کے۔ مینہاں نے اینے یعنی نا کہ حد کرتی مینہاں دی۔ پانی پانی۔ ہن ستلج بنھ وی ٹٹ گیا نا، کل دیکھی سی ویڈیو تے بڑا ਮਨ ਖਰਾਬ ہون ڈیا۔ زمیندار بھراواں دیاں فصلاں ڈب گئیاں، برا حال، رون ہاکے ہو گئے آ۔ تے دیکھو جے اگلے مہینے فصل آؤنی آ تاں ہن تاں منڈیاں چ کال پے جانا نا، تے منڈیاں چ فصل کتھوں آؤگی؟ تے جد ਫਸਲ رہی نہیں ہیگی، تے کتھوں آؤنی ਫਸਲ، ہے نا؟ بہت اوکھا ہو گیا۔ دیکھو بدل کنا ہجے ہیگا آ، تے بدل بہت زیادہ جانی بھراؤ ਹੋ گیا آ، تے اوہ گجدا پیا بدل۔ اچھا وی جو مالکا تینوں منظੂਰ ਆ نا، ਵਾਹਿਗੁਰੂ, جو تینوں ਚੰਗਾ لگدا اوہی ہونا آ۔ توں ਮਾਲਕ ساریاں دا نا۔ تے آہ دیکھو ویہڑے چ کنی ہریائی ہو جاندی اے سلابے کر کے، ہے نا، سکن دا ناں ای نہیں ہیگا۔ 2-3 دن بس دھپ لگی آ تے بہت یعنی کرڑی لگی دھپ نا، تے رب نے فیر اوہی حال چ لیاتا لوکاں نوں، ہے نا۔ تے ہن تاں مینہ توں دیکھ کے ਡਰ لگدا، ہن تاں ਮੀਂਹ منگی دا نہیں گا، ਰੱਬਾ ਨਾ ای ਪਾਈਂ ਮੀਂਹ، ਹੈ ਨਾ। ਅੱਛਾ ਵੀ ਪਰਮਾਤਮਾ। ਚਲੋ ਠੀਕ ਹੈ, ہن ਆਟਾ ਆਟਾ ਗੁੰਨ ਲਈਏ, ਕੰਮ ਕਾਰ ਕਰ ਲਈਏ, ਹੈ ਨਾ, ਰੋਟੀ ਪਾਣੀ ਖਾਣਾ ਪਕਾਉਣਾ ਹੈ। ਪਹਿਲਾਂ ਕਰਦੇ ਹਾਂ ਦੁੱਧ ਗਰਮ। ਦੁੱਧ ਗਰਮ ਕਰਦੇ ਹਾਂ ਜੀ ਪਹਿਲਾਂ ਹੁਣ, ਤੇ ਫਿਰ ਬਾਅਦ ਚੋਂ ਆਟਾ ਗੁੰਨ ਕੇ ਫਿਰ ਰੱਖਦੀ ਹਾਂ ਦਾਲ। ਵਿਚਾਰੇ ਬੱਚੇ ਵੀ ਘਰ ਬੈਠੇ ਆ, ਪੜ੍ਹਾਈ ਤੋਂ ਬਿਨਾਂ ਕਿੰਨਾ ਮੁਸ਼ਕਲ ਹੁੰਦਾ ਨਾ, ਫਿਰ ਘਰ ਵੀ ਕੀ ਕਰਨਾ ਹੁੰਦਾ ਆ। ਤੇ ਵਿਹਲਿਆਂ ਟਾਈਮ ਪਾਸ ਨਹੀਂ ਹੁੰਦਾ ਸਮਾਂ ਕਿ ਸਕੂਲ ਜਾਣਾ, ਆਪਣੀ ਰੂਟੀਨ ਬਣੀ ਰਹਿੰਦੀ ਹੈ ਮਾਵਾਂ ਦੀ, ਹੈ ਨਾ। ਉਹਨਾਂ ਨੇ ਜਲਦੀ ਉੱਠਣਾ, ਬੱਚਿਆਂ ਦਾ ਟਿਫਨ ਪੈਕ ਕਰਨਾ, ਉਹਨਾਂ ਨੂੰ ਤੋਰਨਾ, ਫਿਰ ਘਰ ਦੇ ਕੰਮ ਕਾਰ। ਤੇ ਹੁਣ ਤਾਂ ਜਿੱਦਾਂ ਕਹਿ ਲਓ ਵੀ ਕੋਈ ਬੈਲੈਂਸ ਨਹੀਂ ਰਹਿੰਦਾ ਹੈਗਾ। ਤੇ ਸਾਰੇ ਕੰਮ ਠੱਪ ਕਰ ਦਿੱਤੇ ਆ ਕਿ ਹੜ੍ਹਾਂ ਨੇ, ਮੀਂਹਾਂ ਨੇ, ਹੈ ਨਾ। ਲੱਗਦਾ ਵੀ ਹੋਰ ਹਜੇ ਆਊਗਾ, ਇੰਨਾ ਗੱਜਣ ਡਿਆ ਆ। ਦਾਲ ਭਿਉਂ ਕੇ ਨਾ ਸੋਹਣੀ ਯਾਨੀ ਬਣ ਜਾਂਦੀ ਆ। ਆਹ ਦੇਖੋ।
اک نا میں ایہہ وی گل دیکھی اے نا، کئی پہلاں سبسکرائب کر لین گے، فیر ان سبسکرائب کردے آ، پتا نہیں کیوں آ تاں، ہے نا۔ جے تسیں سبسکرائب کر لیا وی ایہنوں رہن دیو، ہے نا، تے تسیں ان سبسکرائب کر جاندے آ، تے ایہہ گل چنگی نہیں ہیگی۔ ایداں نہ کریا کرو تسیں، ان سبسکرائب نہ کریا کرو۔ پہلی گل تسیں ایہہ سبسکرائب نہ ہی کریا کرو نا، فیر تسیں پتا نہیں کوئی ڈر جاندے آ یا کی ہونا کی نہیں ہونا۔ کچھ نہیں ہوندا سبسکرائب کرنا جی، ہے نا۔ ساڈی ویڈیو تہاڈے تک ہی جان گیاں، ہے نا، تے تسیں ڈر جاندے، ڈریا نہ کرو ایہدا۔ سبسکرائب جے کیتا تاں کیتا، رہن دیا کرو۔ تے تہاڈے لائک، کمنٹ، سبسکرائب نال سانوں حوصلہ ملدا نا وی چلو ساڈے ولاگ تہانوں پسند آؤندے آ، تسیں سانوں سبسکرائب کردے آ۔ تے ہور ایہدا کچھ نہیں گا، تہاڈا کوئی نہیں وگاڑ ہوندا ہیگا، تسیں صرف ساڈی ویڈیو دیکھنی ہوندی اے۔ ٹھیک اے جی۔ چلو جی، ہن گھٹ چاہ پی لئیے جیہڑی ہیگی آ۔ تے زیادہ جے رکھو چاہ تاں فیر ہے نا سواد بدل جاندا چاہ دا، فیر اوہ نہیں گل بندی۔ واہگرو، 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 واہگرو۔ ہے ਸੱਚਾ ਪਾਤਸ਼ਾਹ، ਹੇ ਪ੍ਰਮਾਤਮਾ, ਕਿਰਪਾ ਕਰ, ਕਿਹੜੀ ਭੁੱਲ ਹੋ ਗਈ ਇਸ ਪੰਜਾਬ ਤੋਂ, ਹੈ ਨਾ, ਵੀ ਇੰਨਾ ਤੂੰ ਸੰਕਟ ਦੇਣ ਡਿਆ ਵਾਹਿਗੁਰੂ। ਇੰਨਾ ਨਾ ਕਹਿਰ ਕਰ ਪੰਜਾਬ ਤੇ, ਇੰਨਾ ਨਾ ਕਰ। ਵਾਹਿਗੁਰੂ, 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 ਹੇ ਸੱਚੇ ਪਾਤਸ਼ਾਹ, ਸਰਬੱਤ ਦਾ ਭਲਾ ਕਰ। ਚਲੋ ਜੀ, ਹੁਣ ਕੰਮ ਕਾਰ ਕਰ ਲਈਏ। ਲਓ ਜੀ, ਦੁਪਹਿਰ ਦਾ ਹੋ ਗਿਆ ਟਾਈਮ ਪੂਰੇ 3 ਵਜੇ ਦਾ, ਤੇ ਸਵੇਰੇ ਮੈਂ ਬਣਾਈ ਸੀ ਦਾਲ ਮਾਂਹ ਛੋਲਿਆਂ ਦੀ, ਤੇ ਹੁਣ ਬਣਾਉਣੇ ਆ ਚੌਲ। ਤੇ ਤੇਲ ਹੋ ਗਿਆ ਗਰਮ, ਤੇ ਹੁਣ ਵਿੱਚ ਪਾਉਣੇ ਇਹਦੇ ਜੀਰਾ। ਤੇ ਜੀਰਾ ਪਾ ਤਾ, ਦੋ ਚਮਚ ਪਾਤੇ ਮੈਂ ਜੀਰੇ ਦੇ। ਤੇ ਡੇਢ ਕੁ ਲਿਆ ਮੈਂ ਗਲਾਸ ਚੌਲਾਂ ਦਾ, ਤੇ ਉਹ ਮੈਂ ਭਿਉਂ ਕੇ ਰੱਖ ਲਿਆ ਸੀ। ਬਹੁਤ ਸੋਹਣੇ ਜਲਦੀ ਫਿਰ ਉਬਲ ਜਾਂਦੇ ਆ। ਤੇ ਥੋੜ੍ਹੇ ਚੌਲ ਭਿਉਂ ਕੇ ਰੱਖ ਲਓ ਪਹਿਲਾਂ। ਤੇ ਇੱਕ ਪਿਆਜ਼ ਲੈ ਲਿਆ ਤੇ ਇੱਕ ਟਮਾਟਰ ਤੇ ਦੋ ਹਰੀਆਂ ਮਿਰਚਾਂ ਤੇ ਦੋ ਆਲੂ ਲੈ ਲਏ ਵੱਡੇ ਵੱਡੇ। ਤੇ ਲਓ ਜੀ, ਪਿਆਜ਼ ਪਾ ਦਈਏ ਵਿੱਚ ਇਹਦੇ ਹੁਣ।
تے اج بریانی ٹائپ چول بناؤنے آ۔ تے سبزیاں ویسے بہتیاں تاں ہے نہیں، جنیاں ہیگیاں اونیاں پا دینیاں وچ آپاں ایہدے۔ تے دیکھو جی، ہن ہٹیا مینہ، سویرے بہت زیادہ مینہ پیا سیگا، پر ہن جیہا ہو گیا، ہن دھپ بہت تکھی لگن ڈئی اے مینہ پے کے وی نا۔ تے بدل اجے ہیگا آ، تے رات دا کوئی پتا نہیں، پے وی سکدا نا، پرماتما دی مرضی آ۔ تے دھپ بہت تکھی لگن ڈئی اے، تہانوں سپیکر دی آواز سندی ہوؤگی نا۔ تاں ہن پیاز پا دینے وچ ایہدے میں۔ تاں ساڈے شام نوں نا ਸਰਬੱਤ ਦੇ ਭਲੇ ਦੀ ਅਰਦਾਸ ਹੋਣੀ ਆ ਗੁਰਦੁਆਰਾ ਸਾਹਿਬ, ਸੁਖਮਨੀ ਸਾਹਿਬ ہن ਸ਼ੁਰੂ ਹੋਣੇ 5 ਵਜੇ ਤੋਂ ਲੈ ਕੇ 6 ਤੱਕ ਭੋਗ ਪੈਣਾ ਸੁਖਮਨੀ ਸਾਹਿਬ, ਤੇ ਬਾਅਦ ਚ ਕੀਰਤਨ ਹੋਣਾ, ਫਿਰ ਰਹਿਰਾਸ ਹੋਣੀ ਆ ਤੇ ਫਿਰ ਕੀਰਤਨ ਹੋਣਾ ਬਾਅਦ ਚ, ਹਨਾ। ਤੇ ਹੁਣੇ ਅਨਾਊਂਸਮੈਂਟ ਹੋ ਕੇ ਹਟੀ ਏ ਜੇ। ਤੇ ਲੰਗਰ ਦੀ ਸੇਵਾ ਹੁਣ ਹੋਣ ਡਈ ਏ, ਬੀਬੀਆਂ ਸੇਵਾ ਕਰਨ ਡਈਆਂ ਤੇ ਪ੍ਰੋਗਰਾਮ ਚੱਲਦਾ ਪਿਆ ਗੁਰਦੁਆਰਾ ਸਾਹਿਬ ਤੇ ਅਨਾਊਂਸਮੈਂਟ ਹੋਈ ਸੀਗੀ। ਤੇ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਕਿੰਨਾ ਨੁਕਸਾਨ ਹੋ ਗਿਆ ਨਾ ਹੜ੍ਹਾਂ ਦਾ, ਉਹਨਾਂ ਦੀ ਅਰਦਾਸ ਹੈ ਸਰਬੱਤ ਦੇ ਭਲੇ ਵਾਸਤੇ। ਤੇ ਵਾਹਿਗੁਰੂ ਮਿਹਰ ਕਰੇ, ਹੁਣ ਨਾ ਮੀਂਹ ਪਾਵੇ, ਮੀਂਹ ਨੇ ਬਹੁਤ ਨੁਕਸਾਨ ਕੀਤਾ, ਬਹੁਤ ਜ਼ਿਆਦਾ ਹੋ ਗਿਆ ਨਾ ਨੁਕਸਾਨ, ਇਸ ਕਰਕੇ। ਤੇ ਲਓ ਜੀ, ਆਪਾਂ ਆਲੂ ਵੀ ਹੁਣ ਥੋੜ੍ਹਾ ਪਾ ਲੈਣੇ ਵਿੱਚ ਇਹਦੇ, ਪੱਕ ਜਾਣ ਜਲਦੀ ਵੀ ਆਲੂ ਨਾ। ਤੇ ਫਿਰ ਮਿਰਚ ਮਸਾਲਾ ਪਾਉਣੇ ਆ ਬਾਅਦ ਚ ਇਹਦੇ ਵਿੱਚ ਇਹਦੇ। ਤੇ ਆਹ ਦੇਖੋ ਜੀ, ਬਿਰਿਆਨੀ ਟਾਈਪ। ਹਜੇ ਵਿੱਚ ਨਾ ਤੇ ਗੋਭੀ ਆ, ਨਾ ਗਾਜਰਾਂ ਹਜੇ, ਤੇ ਸ਼ਿਮਲਾ ਮਿਰਚ, ਯਾਨੀ ਜਿਹੜੀ ਤੁਹਾਨੂੰ ਸਬਜ਼ੀ ਪਸੰਦ ਹੈ ਨਾ, ਉਹੀ ਪਾ ਸਕਦੇ ਆ। ਸਮੈਲ ਵੀ ਬਹੁਤ ਸੋਹਣੀ ਆ ਰਹੀ ਹੈ। ਤੇ ਅੱਜ ਮੈਂ ਹਰੀਆਂ ਮਿਰਚਾਂ ਪਾ ਲਈਆਂ ਤੇ ਮੇਰੇ ਬੱਚੇ ਹਰੀਆਂ ਮਿਰਚਾਂ ਘੱਟ ਹੀ ਖਾਂਦੇ ਆ, ਪਰ ਫਿਰ ਮੈਂ ਪਾ ਲਈਆਂ। ਦਸ ਵਿੱਚ ਦਾਲ ਬਣਾ ਕੇ ਰੱਖੀ ਆ ਮੈਂ। ਚਲੋ, ਮੈਂ ਕਿਹਾ ਸ਼ਾਮ ਦਾ ਕੰਮ ਮੇਰਾ ਹੈ ਨਾ ਨਿਬੜ ਜਾਊਗਾ। ਤੇ ਮੀਂਹ ਪੈਣ ਤੋਂ ਬਾਅਦ ਧੁੱਪ ਜਿਹੀ ਬਹੁਤ ਹੋ ਜਾਂਦੀ ਹੈ। ਲਓ ਜੀ, ਤੜਕਾ ਯਾਨੀ ਭੁੱਜ ਗਿਆ ਤੇ ਥੋੜ੍ਹਾ ਕਲਰ ਚੇਂਜ ਹੋ ਗਿਆ ਤੇ ਨਾਲੇ ਥੋੜ੍ਹਾ ਫਿਰ ਚੌਲਾਂ 'ਚ ਪੱਕ ਜਾਊ ਨਾ ਸਾਰਾ ਸਮਾਨ ਇਹ। ਤੇ 2 ਚਮਚ ਪਾਉਣੇ ਆ ਆਪਾਂ ਲੂਣ ਦੇ, ਹੈਂ। ਤੇ ਦੋ ਹੀ ਪਾਉਣੇ ਆ ਮਸਾਲੇ ਦੇ, ਘਰ ਦੇ ਮਸਾਲੇ ਦੇ, ਦੇਸੀ ਮਸਾਲੇ ਦੇ ਨਾ। ਤੇ ਵੈਸੇ ਹਰੀ ਮਿਰਚ ਪਾਈ ਆ ਤਾਂ ਅੱਧਾ ਚਮਚਾ ਆਪਾਂ ਲਾਲ ਦਾ ਵੀ ਪਾਉਣੇ ਆ।
ਅੱਜ ਟੇਸਟੀ ਚੌਲ ਬਣੇ, ਇੱਕੋ ਕਿਸੇ ਨੇ ਕਿੰਨੇ ਚੌਲ ਸੀ। ਤੇ 1.5 ਗਲਾਸ ਮੈਂ ਲਿਆ ਚੌਲਾਂ ਦਾ ਤੇ ਚਾਰ ਗਲਾਸ ਪਾ ਦੇਣੇ ਆ ਪਾਣੀ ਦੇ। ਕੋਈ ਗਲਾਸ ਦੋ ਗਲਾਸ ਹੁੰਦੇ ਨਾ, ਦੋ, ਤਿੰਨ, ਚਾਰ। ਤੇ ਚਲੋ ਜੀ, ਪਾਣੀ ਹੁਣ ਪਾਤਾ ਵਿੱਚ ਇਹਦੇ ਮੈਂ, ਤੇ ਹੁਣ ਪਾ ਦੇਣੇ ਚੌਲ। ਜਦੋਂ ਬਣ ਗਏ ਫਿਰ ਤੁਹਾਨੂੰ ਦਿਖਾਉਂਦੇ ਆ ਵੀ ਕਿੰਨੇ ਟੇਸਟੀ, ਕਿੰਨੇ ਵਧੀਆ ਬਣੇ ਚੌਲ ਨਾ। ਤੇ ਅੱਧੇ ਤੇ ਚਲੋ ਭਿਉਂ ਕੇ ਰੱਖ ਲਏ ਸੀਗੇ, ਜਲਦੀ ਬਣ ਜਾਣੇ ਆ। ਤੇ ਫੁੱਲਦੇ ਬਹੁਤ ਜਦੋਂ ਭਿਉਂ ਕੇ ਰੱਖਦੇ ਆਪਾਂ ਚੌਲ। ਜੇ ਆਪਾਂ ਉਹਦੇ ਧੋ ਕੇ ਪਾ ਦਿੰਦੇ ਆ ਤਾਂ ਫਿਰ ਉਹ ਨਹੀਂ ਬਣਦੀ ਹੋਈ ਗੱਲ, ਫਿਰ ਐਨ ਸੋਹਣੇ ਕੱਲੇ ਕੱਲੇ ਬਣ ਜਾਂਦੇ, ਬਹੁਤ ਸੋਹਣੇ ਲੱਗਦੇ ਆ। ਸ਼ਾਮ ਨੂੰ ਗੁਰਦੁਆਰਾ ਸਾਹਿਬ ਜਾਣਾ ਹੈ ਤੇ ਵੈਸੇ ਮੈਂ ਰੋਜ਼ ਹੀ ਜਾਂਦੀ ਹੁੰਦੀ ਆ, ਕਈ ਵਾਰ ਮੇਰੇ ਭਲਾ ਮਿਸ ਹੋ ਜਾਵੇ। ਤੇ ਲੰਗਰ ਤਾਂ ਵੈਸੇ ਸ਼ਾਮ ਦਾ ਉੱਥੇ ਹੀ ਸਾਡਾ ਹੋਣਾ, ਅਸੀਂ ਉੱਥੇ ਹੀ ਖਾ ਲੈਣਾ, ਲੰਗਰ ਖਾ ਲੈਣਾ ਗੁਰਦੁਆਰਾ ਸਾਹਿਬ ਤੋਂ। ਤੇ ਲਓ ਤੜਕਾ ਲੱਗ ਗਿਆ। ਤੇ ਹੁਣ ਕਰਦੀ ਇਹਨੂੰ ਬੰਦ, ਭਾਫ ਨਾਲ ਜਲਦੀ ਬਣ ਜਾਣਗੇ। ਜਦੋਂ ਬਣਨਗੇ ਫਿਰ ਦੇਖਦੇ ਆ ਵੀ ਕਿੱਦਾਂ ਦੇ ਬਣੇ ਆ। ਤੇ ਤੜਕਾ ਲੱਗ ਗਿਆ। ਲਓ ਜੀ, ਬਿਰਿਆਨੀ ਟਾਈਪ ਚੌਲ ਬਣ ਕੇ ਹੋ ਗਏ ਤਿਆਰ ਲੂਣ ਵਾਲੇ। ਤੇ ਆਪਾਂ ਜਿਹੜੀਆਂ ਸੀਗੀਆਂ ਆਈਟਮਾਂ ਉਹੀ ਪਾ ਲਈਆਂ ਤੇ ਦਾਲ ਵੀ ਹੈਗੀ, ਦਾਲ ਨਾਲ ਹੁਣ ਖਾਵਾਂਗੇ, ਸੋਹਣੇ ਲੱਗਦੇ ਆ। ਤੇ ਦੇਖੋ ਜੀ, ਦਾਲ, ਚੌਲ, ਸਬਜ਼ੀ ਖੱਟੇ ਨਾਲ ਵੀ ਖਾ ਲੈਂਦੇ ਆ, ਅਚਾਰ ਨਾਲ ਵੀ ਕਈ ਵਾਰੀ ਮੇਰੇ ਭੈਣਾਂ ਭਰਾ ਖਾ ਲੈਂਦੇ ਆ, ਸੋਹਣੇ ਲੱਗਦੇ ਨਾ। ਤੇ ਵੀਡੀਓ ਨੂੰ ਤੁਸੀਂ ਜ਼ਰੂਰ ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਚੈਨਲ ਸਬਸਕ੍ਰਾਈਬ ਕੀਤਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਕਮੈਂਟ ਵੀ ਬਹੁਤ ਸੋਹਣੇ ਭੈਣਾਂ ਭਰਾ ਕਰਦੇ ਆ। ਤੇ ਯੂਟਿਊਬ ਫੈਮਿਲੀ ਬਹੁਤ ਵਧੀਆ, ਵਾਹਿਗੁਰੂ ਇਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਹੈ ਨਾ, ਤੇ ਦੁੱਖ ਤੋਂ ਬਚਾਵੇ। ਤੇ ਬਾਕੀ ਅੱਜ ਹੈਗੀ ਪੁੰਨਿਆ, ਤੇ ਜਿਹੜਾ ਰਾਤ ਦਾ ਪ੍ਰੋਗਰਾਮ, ਲੰਗਰ ਦਾ ਪ੍ਰੋਗਰਾਮ, ਉਹ ਤਾਂ ਅਸੀਂ ਗੁਰਦੁਆਰਾ ਸਾਹਿਬ ਹੀ ਛਕਾਂਗੇ ਜਾ ਕੇ, ਹੈ ਨਾ। ਤੇ ਚਲੋ ਦੁਪਹਿਰਾ ਹੁਣ ਖਾਵਾਂਗੇ ਘਰ। ਤੇ ਅੱਜ ਹੈਗੀ ਪੁੰਨਿਆ, ਹਰ ਪੁੰਨਿਆ ਦੇ ਪ੍ਰੋਗਰਾਮ ਸਾਡੇ ਗੁਰਦੁਆਰਾ ਸਾਹਿਬ ਹੁੰਦਾ ਆ। ਤਾਂ ਸੁਖਮਨੀ ਸਾਹਿਬ ਦੀ ਅਰਦਾਸ ਵੀ, ਮਤਲਬ ਪਾਠ ਹੁੰਦਾ, ਫਿਰ ਅਰਦਾਸ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।